ਤੇ ਵਧੀਆ ਪੜ੍ਹਾਈ ਹੈ।
ਕਿਤਾਬਾਂ ਦੇ ਬੋਝ ਆ ਉੱਥੇ ਜਿਵੇਂ ਪਿਛਲੇ।
ਹਾਂ, ਉੱਥੇ ਤਾਂ ਦੇ- ਤੁਸੀਂ ਦੇਖਿਆ ਬੈਗ ਕਿੱਡੇ ਕਿੱਡੇ ਚੱਕ ਕੇ ਬੱਚੇ ਲੈ ਕੇ ਜਾਂਦੇ ਨੇ।
ਹਾਂ,
ਕਰੀ ਜਾਂਦੇ ਆ ਇਹ।
ਇੱਥੇ ਬੱਚਿਆਂ ਦੇ ਸਕੂਲੇ ਪਏ ਨੇ ਬੈਗ, ਘਰੋਂ ਐਵੇਂ ਦੋ ਚਾਰ ਕਿਤਾਬਾਂ ਲੈ ਕੇ ਆਉਂਦੇ ਆ, ਜਾਂਦੇ ਆ ਜੀ।
ਅੱਛਾ ਅੱਛਾ ਅੱਛਾ। ਹਾਂ, ਠੀਕ ਹੈ।
ਔਰ ਬਹੁਤ ਵਧੀਆ ਜੀ।
ਜ਼ਿੰਦਗੀ ਜਿੰਦਾਬਾਦ ਆ।
ਮੈਂ ਜਿੰਦਾਬਾਦ ਜੀ ਪੂਰੀ।
ਤਾਂ ਚਿਹਰਾ ਹੀ ਦਗਦਗ ਕਰਦਾ, ਪੈਗ ਲਾਉਣੇ ਵਧੀਆ ਤੇ ਕਹੂ ਕਿਹੜੀ ਚੱਲਦੀ ਹੈ ਜੀ ਇੱਥੇ ਜ਼ਿਆਦੇ?
ਹਾਂਜੀ ਹਾਂਜੀ।
ਕਿਹੜੀ ਪੈਗ ਪੁੱਗ ਕਿਹੜੀ ਚੱਲਦੀ ਹੈ ਜ਼ਿਆਦੇ? ਮੈਨੂੰ ਮਾੜਾ ਦੱਸ ਦਿਓ, ਮੈਂ ਪੀਣਾ ਤਾਂ ਘੱਟ ਹੀ ਆ।
ਪੈ ਪੈਗ ਤਾਂ ਜੀ ਕਰੋਨਲ ਵੀ ਪੀਂਦੇ ਆ, ਵੋਡਕਾ ਵੀ ਪੀਂਦੇ ਆ, ਐਬਸਲੂਟ
ਹਾਂ,
ਸਿਰ ਘੁਮਾਉਣ ਵਾਲੀ ਆ ਕਿਹੜੀ ਮਰਜ਼ੀ।
ਤੇ ਜਿਹੜੀ ਸ਼ਰਾਬ ਵਧੀਆ ਪੀਂਦੇ ਆ, ਚਾਹੇ ਥੋੜੀ ਪੀਏ ਜੀ।
ਅੱਛਾ। ਤੇ ਨਾਲ ਫਿਰ
ਕਈ ਵਾਰ ਕਈ ਵਾਰ ਆਪਣੇ ਅ, ਯਾਰ ਦੋਸਤ ਕੱਢਦੇ ਆ ਇੰਡੀਆ ਨੂੰ, ਇੱਥੇ ਵੀ ਇੱਥੇ ਵੀ ਕੱਢ ਲੈਂਦੇ ਆ, ਤੇ ਉਹ ਵੀ ਪੀ ਲਈਦੀ ਆ।
ਇੱਥੇ ਵੀ ਅੱਛਾ ਚੱਲਦਾ ਜੀ? ਅੱਛਾ, ਕੱਢ ਲੈਂਦੇ ਆ। ਉਹ ਫਿਰ ਉਹ ਦੂਜੇ ਉਹਦੇ ਚ ਚੰਗਾ ਮਸਾਲਾ ਮਸੂਲਾ ਵਧੀਆ ਪਾਉਂਦੇ ਹੋਣਗੇ ਨਾ।
ਵਧੀਆ ਪਾ ਕੇ ਕੱਢਦੇ ਆ ਜੀ, ਕਈਆਂ ਨੂੰ ਸ਼ੌਂਕ ਹੈਗਾ ਇੱਥੇ, ਉਹ ਬਣਾ ਕੇ ਰੱਖਦੇ ਆ।
ਹਾਂ। ਤੇ ਸਿਆਸਤ ਦਾ ਗਰੇਵਾਲ ਸਾਹਿਬ ਕਿਵੇਂ ਲੱਗਦਾ ਵੀ ਆਪਣੀ ਸਿਆਸਤ ਉੱਥੋਂ ਦੀ ਤੇ ਇੱਥੇ ਜਿਹੜੇ ਸਿਆਸਤਦਾਨ ਆ ਕਿਵੇਂ ਆ? ਮੈਂ ਇੱਕ ਵਿਕਟੋਰੀਆ ਗਿਆ ਜੀ, ਕਿਉਂਕਿ ਮੈਂ ਦੱਸਣਾ ਚਾਹੁੰਦਾ ਵੀ ਜਗਰੂਪ ਸਿੰਘ ਬਰਾੜ ਮੇਰੇ ਚਾਚਾ ਜੀ ਮੇਰੇ ਪਿੰਡੋਂ ਆ।
ਹਾਂਜੀ ਹਾਂਜੀ।
ਉਹ ਇੱਕ ਜਦੋਂ ਉੱਥੇ ਜਹਾਜ਼ ਉਹਦੇ ਚ ਫੈਰੀ 'ਚ ਬਹਿ ਗਏ, ਉਹ ਲਾਈਨ 'ਚ ਉਹ ਵੀ ਖੜ ਗਏ ਤੇ ਉਹਦੇ ਅੱਗੇ ਦੂਜੇ ਵੀ ਖੜੇ ਆ। ਉਹ ਉਹਨੇ ਇਹ ਨਹੀਂ ਹੋਇਆ ਵੀ ਉਹ ਮਿਨਿਸਟਰ ਤੇ ਸਾਡੇ ਤਾਂ ਐਮਐਲਏ ਕਹਿ ਦਿੰਦਾ ਵੀ ਗੇੜੇ ਖਵਾ ਦਿੰਦਾ ਵੀ ਆਹ ਲਿਆਓ ਤੇ ਆਹ ਲਿਆਓ।
ਇਹੀ ਚੀਜ਼ਾਂ ਦੇਖਣ ਇਹੀ ਚੀਜ਼ਾਂ ਦੇਖਣ ਨੂੰ ਆ ਜੀ। ਉੱਥੇ ਤਾਂ ਇੱਕ ਮਿਨਿਸਟਰ ਜਾਂਦਾ, ਉਹਨਾਂ ਨੇ ਪੰਜਾਹ ਗੱਡੀਆਂ ਉਹਨਾਂ ਦੇ ਨਾਲ ਨੇ। ਹੁਣ ਆਪਾਂ ਦੇਖੀ ਜਾਂਦੇ ਹਾਂ ਕੀ ਕੁਛ ਉੱਥੇ ਹੁੰਦਾ ਜੀ।
ਹਾਂਜੀ, ਬਿਲਕੁਲ ਜੀ।
ਤੇ ਹੁਣ ਤੁਸੀਂ ਆਹੀ ਦੇਖ ਲਓ, ਜਿਹੜਾ ਉੱਥੇ ਆਪਣਾ ਅ, ਰੌਲਾ ਪਿਆ ਹੈ ਗੁਰਦੁਆਰਾ ਸਾਹਿਬ ਦਾ, ਅਕਾਲੀਆਂ ਦਾ ਪਿਆ ਸੀ।
ਹਾਂਜੀ
ਪਹਿਲਾਂ ਅਕਾਲੀਆਂ ਨੂੰ ਵੋਟ ਪਾਈ ਹੈ, ਸਾਰਾ ਕੁਝ ਅਕਾਲੀਆਂ ਨੂੰ ਸੀਗਾ ਅਸੀਂ ਕਰਦੇ, ਪਰ ਹੁਣ ਨਹੀਂ।
ਹਾਂਜੀ।
ਮੈਂ ਉਹ ਵੈਸੇ ਜਿਹੜਾ ਕੁਛ ਉਹਨਾਂ ਕੀਤਾ ਮੈਂ ਲਾਈਕ ਨਹੀਂ ਕਰਦਾ ਅਕਾਲੀਆਂ ਨੂੰ ਬਿਲਕੁਲ। ਜਿਹੜਾ ਜਥੇਦਾਰ ਆ, ਧੱਕੇ ਨਾਲ ਹਟਾ ਤੇ ਆਪਦੇ ਬਿਠਾ ਤੇ ਕੱਢ ਕੇ ਜੀ। ਨਾ ਇੱਥੇ ਮੈਂ ਖਬਰਾਂ ਸੁਣਦਾ ਹੀ ਪੂਰੇ, ਮੈਂ ਤਾਂ ਇੰਡੀਆ ਦੀਆਂ ਖਬਰਾਂ ਲਾ ਕੇ ਸਵੇਰ ਨੂੰ ਵੀ ਸ਼ਾਮ ਨੂੰ ਸੁਣਦਾ ਹੈਂ।
ਅੱਛਾ ਅੱਛਾ। ਵੀ ਜਿਹੜੀ ਹੁਣ ਜਿਵੇਂ ਸਰਕਾਰ ਆਪਾਂ ਬਦਲਾਅ ਲਿਆਂਦਾ ਸੀ, ਕਿਉਂਕਿ ਤੁਸੀਂ ਵੀ ਬਹੁਤ ਚਿੰਤਤ ਆ ਇੱਥੇ ਬੈਠੇ ਹੀ, ਉੱਥੇ ਆਪਾਂ ਇੱਥੇ ਬੈਠੇ ਵੀ ਮਦਦਾਂ ਬਹੁਤ ਕਰਦੇ ਆ ਆਪਾਂ ਸਿਆਸੀ ਲੋਕਾਂ ਦੀਆਂ। ਹੁਣ ਜਿਹੜਾ ਬਦਲਾਅ ਆਇਆ ਸੀਗਾ ਤੇ ਉਹ ਕਿਵੇਂ ਲੱਗਦਾ ਵੀ ਉਹ ਵੀ ਹੁਣ ਤਾਂ ਖਰਾਬ ਹੋਇਆ ਪਿਆ ਕੰਮ?
ਬਦਲਾਅ ਆਇਆ, ਬਦਲਾਅ ਆਇਆ ਤਾਂ ਹੈਗਾ ਜੀ।
ਹਾਂਜੀ।
ਗੱਲ ਨੰਬਰ ਇੱਕ, ਸੈਂਟਰ ਸਾਡੀ ਨੇ ਅਹ, ਸਾਥ ਦਿੰਦੇ ਸਾਡੇ ਸੂਬੇ ਨੂੰ।
ਹਾਂ
ਨੰਬਰ ਇੱਕ, ਸੈਂਟਰ ਤੋਂ ਪੈਸਾ ਆਉਣਾ ਸਾਨੂੰ, ਸੈਂਟਰ ਨੇ ਜਦ ਸਾਡਾ ਪੈਸਾ ਰੋਕ ਕੇ ਰੱਖਣਾ, ਸਾਡਾ ਨਾ ਸੜਕਾਂ ਬਣੀਆਂ ਨੇ, ਸਾਰਾ ਕੁਝ ਉੱਥੇ ਹੀ ਖੜਾ।
ਜੀ। ਹਾਂਜੀ। ਹੂੰ।
ਹੁਣ ਭਗਵੰਤ ਮਾਨ ਤੇ ਕਹਿੰਦਾ ਚਲੋ ਉਹਦੇ ਆਪ- ਲੋਕ ਕਹੀ ਜਾਂਦੇ ਜੋ ਤੋਂ ਨਹੀਂ ਚੱਲਣੀ ਚੱਲਣੀ, ਜਦ ਸਾਡੇ ਕੋਲ ਆਮਦਨੀ ਹੈ ਨਹੀਂ ਕਿਸੇ ਪਾਸੋਂ, ਚਲਾਉਣੀ ਅਸੀਂ ਕਿੱਥੋਂ ਆ?
ਹਾਂ, ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ।
ਗੱਲ ਤੇ ਇਸ ਤੇ ਆ ਜਾਂਦੀ ਹੈ ਜੀ। ਬਾਕੀ ਸਰਕਾਰ ਵਧੀਆ ਸੀ, ਅਸੀਂ ਤਾਂ ਕਹਿੰਦੇ ਹਾਂ ਇਮਾਨਦਾਰੀ ਨਾਲ ਕੰਮ ਕਰ ਰਿਹਾ ਬੰਦਾ। ਮੈਂ ਤਾਂ ਬਿਲਕੁਲ ਉਹਨੂੰ ਸਹੀ ਸਮਝਦਾ ਜੀ, ਚਾਹੇ ਕੋਈ ਕਿਸੇ ਨੂੰ ਨਾ ਫਿੱਟ ਬੈਠਾ ਹੋਵੇ, ਮੈਂ ਬੰਦੇ ਨੂੰ ਵ- ਵਧੀਆ ਸਮਝਦਾ ਭਗਵੰਤ ਮਾਨ ਨੂੰ, ਵਧੀਆ ਸਰਕਾਰ ਚਲਾ ਰਿਹਾ। ਆਹ ਜਿਹੜਾ ਨਸ਼ਿਆਂ ਤੇ ਹੁਣ ਸ਼ੁਰੂ ਕੀਤਾ ਹੋਇਆ ਹੈ।
ਨਹੀਂ, ਨਸ਼ਿਆਂ ਤੇ ਫਿਰ ਕੋਈ ਹਾਂ, ਉਹ ਬਿਲਕੁਲ।
ਪਰ ਮੈਂ ਇੱਕ ਚੀਜ਼ ਤੇ ਨਸ਼ਿਆਂ ਤੇ ਤੁਹਾਨੂੰ ਹੁਣ ਤੁਹਾਡੇ ਅ, ਅ, ਮੈਂ ਤਾਂ ਦੱਸਦਾ ਵੀ ਉਹਨਾਂ ਜਿਹੜਾ ਨਸ਼ਿਆਂ ਨੂੰ ਜਿਹੜਾ ਗਰੀਬਾਂ ਦੇ ਘੱਟ ਆ ਰਹੇ ਨੇ, ਮੈਂ ਉਹ ਚੀਜ਼ ਨੂੰ ਨਹੀਂ ਚੰਗਾ ਸਮਝਿਆ ਨਾ।
ਹਾਂ,
ਜਿਹੜੇ ਵੱਡੇ ਮਗਰਮੱਛ ਆ ਉਹਨਾਂ ਨੂੰ ਫੜਨਾ, ਕਿਉਂਕਿ ਐਵੇਂ ਛੋਟੇ ਛੋਟੇ ਫੜ ਕੇ ਤੁਸੀਂ ਉਹਨਾਂ ਨੂੰ ਤੰਗ ਕਰੀ ਜਾਂਦੇ ਹੋ।
ਨਹੀਂ ਉਹ ਹਾਂ ਸਹੀ ਹੈ।
ਮ- ਜੇ ਕਿਸੇ ਨੇ ਦੋ ਕਮਰੇ ਚਾਰ ਪਾਏ ਵੀ ਲਏ, ਉਹਨਾਂ ਨੂੰ ਢਾਈ ਜਾਂਦੇ ਹੋ। ਜਿਨ੍ਹਾਂ ਨੇ ਕੋਠੀਆਂ ਕਰੋੜਾਂ ਲਾ ਕੇ ਲਾ ਬਣਾਈਆਂ ਹੋਈਆਂ, ਉਹਨਾਂ ਨੂੰ ਢਾਉਣ ਉਹ।
ਤੇ ਉਹਦੇ 'ਚ ਤਾਂ ਮੰਨ ਲਓ ਜਿਹੜੇ ਵਿੱਚ ਇਨਵੋਲਵ ਵੀ ਬਹੁਤ ਹੈ, ਕੋਈ ਮਹਿਕਮਾ ਵੀ ਇਨਵੋਲਵ ਆ ਜਾਂ ਹੋਰ ਵੱਡੇ ਵੱਡੇ ਲੀਡਰ ਵੀ ਆ, ਉਹ ਤੋਂ ਬਿਨਾਂ ਤਾਂ।
ਉਹਦੇ 'ਚ ਲੀਡਰ ਇਨਵੋਲਵ ਹੁੰਦੇ ਆ ਜੀ, ਚੰਗੇ ਚੰਗੇ ਲੀਡਰ ਆ।
ਹਾਂਜੀ। ਇੱਥੇ ਕਿਵੇਂ ਲੱਗਦਾ ਜੀ, ਇੱਥੇ ਨਸ਼ਿਆਂ 'ਚ ਕਿਵੇਂ ਲੱਗਦਾ ਵੀ ਸਿਆਸੀ ਲੋਕ ਕਿੰਨੇ ਕੁ ਮਤਲਬ ਉਹਨਾਂ ਦਾ ਨਸ਼ੇ ਤਾਂ ਇੱਥੇ ਵੀ ਚੱਲੀ ਜਾਂਦੇ ਆ?
ਨਹੀਂ, ਇੱਥੇ ਇੱਥੇ ਸਿਆਸੀ ਲੋਕਾਂ ਦਾ ਨਸ਼ਿਆਂ ਨਾਲ ਕਿਸੇ ਦੇ ਨਾਲ ਨਹੀਂ ਹੈਗਾ ਨਾ।
ਨਾਲ ਨਹੀਂ।
ਚਲੋ ਖਾਂਦੇ ਹੋਣੇ, ਅਸੀਂ ਤਾਂ ਕਦੇ ਦੇਖਿਆ ਨਹੀਂ ਗਾ। ਹੁਣ ਅਸੀਂ ਤਾਂ ਇੱਥੇ ਆਉਂਦੇ ਹੀ ਆ ਜੀ, ਅਸੀਂ ਤਾਂ ਨਾ ਇੱਥੇ ਸੁਣਿਆ ਵੀ ਗੱਲ। ਬਾਕੀ ਲੋਕ ਜਿਹੜੇ ਆਮ ਸਿਗਰਟਾਂ ਸੁਗਰਟਾਂ ਪੀਂਦੇ ਆ ਜਾਂ ਹੋਰ ਪੀਂਦੇ ਆ, ਉਹ 'ਚ ਚਿੱਟਾ ਪੀਂਦੇ ਹੋਣਗੇ, ਅਸੀਂ ਨਹੀਂ ਦੇਖੇ ਜੀ ਕਦੇ ਇੱਥੇ। ਹੁਣ ਇੰਡੀਆ ਤਾਂ ਆਮ ਦੇਖਦੇ ਆ, ਇੰਡੀਆ ਤਾਂ ਮੇਰਾ ਪਿੰਡ ਆ ਜੀ, ਮੇਰੇ ਨਾਲ ਕਲੋਨੀ ਆ, ਉੱਥੇ ਸਾਰਾ ਚਿੱਟਾ ਹੀ ਵਿਕਦਾ।
ਅੱਛਾ ਥੋ ਹੂੰ
ਖਵਾਜਕੇ ਪਿੰਡ ਦੇ ਨਾਲ ਕਲੋਨੀ ਆ ਜੀ, ਦੇਖੋ ਸ਼ਰੇਆਮ ਵਿਕ ਰਿਹਾ।
ਜੀ।
ਕੋਈ ਉੱਥੇ ਗੌਰਮੈਂਟ ਨਹੀਂ, ਕੋਈ ਪੁਲਿਸ ਵਾਲੇ ਪੈਸੇ ਲੈਂਦੇ ਆ, ਬਕਾਈ ਜਾਂਦੇ ਆ।
ਇਹ ਇਹ ਜ਼ਿਆਦੇ ਉਹਨਾਂ ਤੇ ਇਲਜ਼ਾਮ ਲੱਗਦਾ ਵੀ ਪੁਲਿਸ ਵਿੱਚ ਇਨਵੋਲਵ ਆ।
ਪੁਲਿਸ ਬਕਾਉਂਦੀ ਆ ਜੀ ਉੱਥੇ, ਪੁਲਿਸ ਬਕਾਉਂਦੀ ਆ, ਪੈਸੇ ਲੈਂਦੇ ਨੇ
ਹੂੰ
ਵਰਦੇ ਵੀ ਵਰਦੇ ਵੀ ਪੁਲਿਸ ਵਾਲੇ ਹੀ ਆ।
ਹਫ਼ਤੇ ਦਾ ਹਫ਼ਤਾ, ਮਹੀਨਾ ਮਹੀਨਾ ਲੱਗਿਆ ਹੋਇਆ ਇਹਨਾਂ ਨੂੰ।
ਪੁਲਿਸ ਵਾਲੇ ਆਪ ਵੀ ਖਾਂਦੇ ਆ ਜੀ।
ਉਹ ਲੱਖਾਂ ਰੁਪਈਆ ਉਹਨਾਂ ਨੂੰ ਜਾਂ ਜ਼ਿਆਦਾ, ਉਹ ਕਿੱਦਾਂ ਰੋਕ ਦੇਣ ਜੀ ਉਹਨਾਂ ਨੂੰ?
ਹਾਂ, ਸਹੀ ਗੱਲ ਹੈ।
ਲੱਖਾਂ ਰੁਪਈਆ ਬਣਾਉਂਦੇ ਨੇ।
ਤੇ ਕਿਵੇਂ ਇੱਥੋਂ ਦਾ ਜਿਹੜਾ ਤੁਹਾਨੂੰ ਪੌਣ ਪਾਣੀ ਤੇ ਹੋਰ ਮਤਲਬ ਬਿਮਾਰੀਆਂ ਠਮਾਰੀਆਂ ਜਿਵੇਂ ਠੀਕ ਆ ਲੱਗਿਆ, ਵਧੀਆ ਆਇਆ ਜੀ?
ਬਹੁਤ ਵਧੀਆ ਜੀ, ਮੈਂ ਕਹਿੰਦਾ ਜੀ ਬਹੁਤ ਵਧੀਆ, ਮੌਸਮ ਬਹੁਤ ਵਧੀਆ, ਐ ਸਾਫ ਸੁਥਰਾ, ਕੋਈ ਜੱਦੇ ਆਏ ਆ ਕੋਈ ਬਿਮਾਰੀ ਨਹੀਂ, ਕੁਛ ਨਹੀਂ,
ਸਹੂਲਤਾਂ ਕਰਕੇ ਇੱਥੇ ਨੱਠੇ ਆਉਂਦੇ ਆ,
ਹਾਂਜੀ।
ਐ ਵਧੀਆ ਮੌਜਾਂ ਕਰਦੇ ਆ ਜੀ।
ਸਹੂਲਤਾਂ ਕਰਕੇ ਹੀ ਆ, ਸਹੂਲਤਾਂ ਹੈਗੀਆਂ।
ਸਹੂਲਤਾਂ ਸਾਰਾ ਕੁਛ ਆ, ਮੈਡੀਕਲ ਫ੍ਰੀ ਆ ਜੀ ਸਾਡਾ। ਹੁਣ ਮੈਨੂੰ ਢਾਈ ਸਾਲ ਹੀ ਹੋਇਆ, ਮੇਰਾ ਮੈਡੀਕਲ ਵੀ ਫ੍ਰੀ ਆ, ਦਵਾਈਆਂ ਫ੍ਰੀ ਆ, ਡਾਕਟਰਾਂ ਦੇ ਜਾਂਦੇ ਆ ਸਾਰੇ, ਜਿੰਨੇ ਟੈਸਟ ਆ ਸਭ ਫ੍ਰੀ ਆ।
ਹੂੰ ਠੀਕ ਹੈ।
ਗੌਰਮੈਂਟ ਦੇ ਸਹੂਲਤਾਂ ਹੈਗੀਆਂ ਨੇ, ਇਹ ਨਹੀਂ ਹੈ
ਹਾਂ,
ਇਹ ਇੱਦਾਂ ਨਹੀਂ ਕੋਈ ਐਮ ਐਲ ਏ ਮੂਹਰੇ ਆ ਕੇ ਆਪਣੇ ਐਨ ਲਾਈਨ ਸਿਰ ਆਉਣਾ, ਚਾਹੇ ਐਮ ਐਲ ਏ ਆ ਚਾਹੇ ਐਮ ਪੀ ਆ,
ਕਿ ਸਹੂਲਤਾਂ ਬਹੁਤ ਜ਼ਿਆਦਾ ਨੇ।
ਇੱਕ ਜਿਹੜਾ ਜ਼ਿਆਦੇ ਗੱਡੀਆਂ 'ਚ ਮੰਨ ਲਓ ਇਹ ਇੱਥੇ ਉਹ ਹੈ ਨਹੀਂ ਕਲਚਰ ਲੱਗਦਾ ਵੀ ਅਸੀਂ ਤਾਂ ਕਿਹਾ ਸੀ ਉੱਥੇ ਦਾ ਵੀ ਆਈ ਪੀ ਕਲਚਰ ਖਤਮ ਹੋਊਗਾ, ਪਰ ਫਿਰ ਵੀ ਉੱਥੇ ਆ। ਇੱਥੇ ਮੈਂ ਵੇਖਿਆ ਵੀ ਇੱਕ ਮਿਨਿਸਟਰ ਜਾਈ ਜਾਂਦਾ ਤੇ ਮੈਂ ਹੁਣ ਕਮ ਸੇ ਕਮ ਤਿੰਨ ਦਿਨ ਤਾਂ ਮੈਂ ਹੀ ਲਾ ਕੇ ਆਇਆ ਵੀ ਇਕੱਲੇ ਹੀ ਹੁੰਦੇ ਸੀਗੇ ਉਹ ਗੱਡੀ 'ਚ ਆਪਦੇ ਤੇ ਚਲਾ ਕੇ, ਇੱਥੋਂ ਤੱਕ ਵੀ ਪਾਣੀ ਵੀ ਫੜਾਉਣਾ ਸੀ, ਚਾਹ ਵੀ ਕਰਕੇ ਮੈਨੂੰ ਫੜਾਉਂਦੇ ਰਹੇ ਇੱਥੋਂ ਦਾ।
ਨਹੀਂ ਬਿਲਕੁਲ ਬਿਲਕੁਲ, ਇੱਥੇ
ਇੱਦਾਂ ਕੋਈ ਫਰਕ ਨਹੀਂ।
ਇਹ ਇਹ ਵੱਡੀ ਗੱਲ ਆ ਹਨਾ ਜੀ।
ਇੱਥੇ ਦਾ ਕਲਚਰ ਤੇ ਉੱਥੇ ਦਾ ਬਹੁਤ ਫਰਕ ਆ ਜੀ। ਇੱਥੇ ਤਾਂ ਤੁਸੀਂ ਜੇ ਡਾਕਟਰ ਦੇ ਗਏ ਹੋ, ਉੱਥੇ ਤਾਂ ਆਪਾਂ ਕਹਾਂਗੇ ਮੈਂ ਡਾਕਟਰ ਨੂੰ ਜਾਣਦਾ, ਮੈਂ ਮੂਹਰੇ ਹੋ ਕੇ ਦਵਾਈ ਲੈ ਲੈਣੀ ਆ। ਇੱਥੇ ਨਹੀਂ, ਇੱਥੇ ਜੋ ਅਪਾਇੰਟਮੈਂਟ ਦਾ ਟਾਈਮ ਆ,
ਆਪਣੇ ਜਿਵੇਂ ਕਹਿੰਦੇ ਮੇਰੀ ਜੇਬ 'ਚ ਬਾਦਲਾ ਤੇ ਜੇ ਕੈਪਟਨ ਆ, ਉਹ ਨਹੀਂ ਉੱਥੇ ਜਿਵੇਂ ਸੀਗੇ, ਇੱਥੇ ਇਹੋ ਜਿਹੀਆਂ ਗੱਲਾਂ ਹੈ ਨਹੀਂ।
ਉਹ ਗੱਲਾਂ ਇੱਥੇ ਹੈ, ਉਹ ਗੱਲਾਂ ਨਹੀਂ ਇੱਥੇ ਹੈਗੀਆਂ।
ਹਾਂ, ਕਾਨੂੰਨ ਕਾਨੂੰਨ ਹੀ ਆ ਇੱਥੇ ਹਨਾ।
ਇਹ ਕਾਨੂੰਨ ਕਾਨੂੰਨ ਆ ਜੀ ਇੱਥੇ ਹਰ ਇੱਕ ਬੰਦੇ ਲਈ, ਚਾਹੇ ਮਿਨਿਸਟਰ ਆ, ਚਾਹੇ ਐਮ ਐਮਪੀ, ਐਮਐਲਏ ਆ, ਸਾਰਿਆਂ ਲਈ ਕਾਨੂੰਨ ਆ।
ਹਾਂ ਹਾਂਜੀ,
ਆਮ ਬੰਦੇ ਦਾ ਕਾਨੂੰਨ ਆ, ਸੇਮ ਸਾਰਿਆਂ ਲਈ ਆ।
ਠੀਕ ਹੈ ਜੀ। ਤੁਸੀਂ ਵੀ ਕੋਈ ਕੀ ਨਾਂ ਜੀ ਤੁਹਾਡਾ, ਕਿਹੜਾ ਏਰੀਆ ਕਿਹੜਾ?
ਸਾਡਾ ਪਿੰਡ ਜ਼ਿਲ੍ਹਾ ਜਲੰਧਰ, ਪਿੰਡ ਤੱਗੜ, ਨੀਅਰ ਨੂਰ ਮਹਿਲ, ਆਤਮਾ ਸਿੰਘ।
ਹਾਂਜੀ, ਨਾਂ ਜੀ। ਤੇ ਤੁਸੀਂ ਕਿੰਨਾ ਕੁ ਟਾਈਮ ਤੇ ਆਏ ਆ ਜੀ?
ਮੈਨੂੰ ਬਾਰਾਂ ਸਾਲ ਹੋ ਗਏ।
ਫਿਰ ਤੁਸੀਂ ਵੀ ਅਜੇ ਪੈਨਸ਼ਨ ਵਾਲੇ ਤਾਂ ਹੋ ਗਏ, ਹੋ ਗਈ ਲੱਗ ਗਈ।
ਨਹੀਂ ਹੋ ਗਏ ਜੀ।
ਲੈ ਲਈ ਜੀ, ਲੱਗ ਗਈ ਅੱਗੀ ਪੈਨਸ਼ਨ
ਹੋਏ
ਮੇਰੀ ਵੀ ਚਿੱਟੀ ਦਾੜੀ ਤੇ ਆਈ ਫਿਰ ਮੇਰੇ ਤਾਂ ਲੱਗੀ ਹੈ, ਫੇਰ ਤਾਂ ਅੱਜ ਗਲਾਸੀ ਖੜਕਦੀ ਹੈ ਨਾ।
ਨਹੀਂ ਲੱਗ ਗਈ ਪੈਨਸ਼ਨ ਲੈ ਲਈ ਜੀ, ਹੁਣ ਤਾਂ ਦੋ ਚਾਰ ਪੈਨਸ਼ਨ ਲੈ ਵੀ ਲਈਆਂ।
ਨਹੀਂ, ਪਿਛਲੇ ਸਾਲ ਦੀ
ਹਾਂਜੀ, ਗਲਾਸੀ ਪੂਰੀ ਖੜਕਦੀ।
ਅੱਛਾ ਅੱਛਾ, ਇੱਕ ਮੈਨੂੰ ਹੋਰ ਦੱਸੋ, ਚਲੋ ਵੈਸੇ ਤਾਂ
ਲੱਗੀ ਹੋਈ ਇਹਨਾਂ ਨੂੰ।
ਨਹੀਂ ਐ
ਤੁਸੀਂ ਕਹੋਗੇ ਡਰਦੇ ਜੇ ਦੱਸੋਗੇ, ਇੱਥੇ ਕਹਿ ਦਿੰਦੇ ਆ ਜੀ ਇੱਕ ਆਪਾਂ ਬੈਠੇ ਹੋ ਮੈਡਮ ਜੀ, ਆਪਾਂ ਤੁਹਾਡੇ ਨਾਲ ਵੀ ਕਰਾਂਗੇ ਗੱਲ ਨਾ ਤੂੰ।
ਨਹੀਂ ਨਹੀਂ ਮੈਂ ਬਹਿਣਾ ਕੋਈ ਨਹੀਂ।
ਅੱਛਾ, ਬੈਠੇ ਨਹੀਂ ਜਾਣਾ ਫਿਰ ਥੋੜਾ।
ਨਹੀਂ ਨਹੀਂ ਮੈਂ ਮੇਰੀ ਢੂਈ ਕਰਕੇ ਥੋੜਾ।
ਹਾਂ, ਕੋਈ ਨਹੀਂ, ਖੜ ਜਾਓ ਫਿਰ ਤੁਸੀਂ। ਤੇ ਇੱਕ ਨਾ ਜੀ, ਜਿਵੇਂ ਆਪਾਂ ਗੱਲ ਕਰਦੇ ਆ ਵੀ ਆਂਦੇ ਜਦੋਂ ਆਹ ਜਦੋਂ ਬਜ਼ੁਰਗ ਹੁੰਦੇ ਸੀ ਨਾ, ਤੇ ਜਦੋਂ ਉਹਦੇ 'ਚ ਢਾਲੇ ਜਿਹੇ ਰੱਖਦੇ ਹੁੰਦੇ ਸੀ, ਉਹ ਜਿੰਨਾ ਚਿਰ ਉਹ ਖੜਕਦੇ ਹੁੰਦੇ ਸੀ ਉਹਨਾਂ ਦੀ ਸੇਵਾ ਪਾਣੀ ਵਧੀਆ ਹੁੰਦੀ ਰਹਿੰਦੀ ਸੀ। ਤੇ ਇੱਥੋਂ ਕਿਵੇਂ ਆਂਦੇ ਨੂੰਹਾਂ ਜਾਂ ਮੰਨ ਲਓ ਕਹਿ ਦਿੰਦੇ ਆ ਵੀ ਉਹ ਦਵਾਲਦੇ ਦਵੁਲਦੀਆਂ ਜੇ ਜ਼ਿਆਦੇ ਆ ਵੀ ਕੰਮ ਧੰਦੇ 'ਚ ਬਜ਼ੁਰਗਾਂ ਨੂੰ ਕਹਿੰਦੇ ਟਿਕਣ ਘੱਟ ਦਿੰਦੇ ਆ, ਇਹ ਸੁਣਦੇ ਹੁੰਦੇ ਆ ਅਸੀਂ, ਸਾਰਿਆਂ ਨੂੰ ਨਹੀਂ, ਕੋਈ ਸਾਰੇ ਨਹੀਂ ਹੋਣੇ। ਤੇ ਇੱਥੇ ਕਿਵੇਂ ਲੱਗਦਾ ਵੀ ਉਹਨਾਂ ਚਿਰ ਹੀ ਕਦਰ ਜੀ ਆ ਜਿੰਨਾ ਚਿਰ ਪੈਨਸ਼ਨ ਹੈਗੀ ਕਿ ਕਿਵੇਂ ਆ ਜੀ?
ਨਹੀਂ ਜੀ, ਮੈਂ ਤਾਂ ਹਜੇ ਨਹੀਂ ਮੰਨਦਾ ਇਸ ਚੀਜ਼ ਨੂੰ।
ਹਾਂ,
ਮੇਰੇ ਤਾਂ ਜਿੱਦਾਂ ਨੂੰਹ ਪੁੱਤ ਹੈਗੇ ਪੂਰੀ ਸੇਵਾ ਕਰਦੇ, ਮੈਂ ਕੋਈ ਪੈਨਸ਼ਨ ਨਹੀਂ ਲੈਂਦਾ, ਕੁਛ ਨਹੀਂ ਲੈਂਦਾ ਜੀ।
ਬਿਨਾਂ ਪੈਨਸ਼ਨ ਤੋਂ ਹੀ ਵਧੀਆ ਤੁਸੀਂ ਤਾਂ।
ਬਗੈਰ ਪੈਨਸ਼ਨ ਤੋਂ ਸੇਵਾ ਹੁੰਦੀ ਹੈ ਜੀ।
ਹਾਂ
ਸਵੇਰੇ ਬੱਚਿਆਂ ਨੂੰ ਛੱਡ ਕੇ ਆਉਂਦੇ ਸਕੂਲੇ, ਦੁਪਹਿਰੇ ਢਾਈ ਵਜੇ ਲੈ ਕੇ ਆਉਂਦੇ ਆ, ਉਦੋਂ ਬਾਅਦ ਸਾਢੇ ਤਿੰਨ ਵਜੇ ਦਾ ਸਾਡਾ ਇੱਥੇ ਦਾ ਟਾਈਮ ਹੋ ਜਾਂਦਾ, ਇੱਥੇ ਆ ਜਾਈਦਾ।
ਹਾਂ,
ਫਿਰ ਛੇ ਸਾਢੇ ਛੇ ਘਰੇ ਜਾਈਦਾ, ਫਿਰ ਸਾਡਾ ਦੂਜਾ ਟਾਈਮ ਹੋ ਜਾਂਦਾ।
ਅੱਛਾ, ਹਾਂਜੀ ਬਾਈ ਜੀ, ਤੁਹਾਡਾ ਤੁਸੀਂ ਗੱਲ ਰਹਿ ਗਈ ਤੁਹਾਡੀ ਵੀ, ਤੁਸੀਂ ਤਾਂ ਦੱਸੋ ਕੋਈ ਨਾ ਕੋਈ ਕਿਵੇਂ ਅਹ, ਰਾਸ ਆ ਗਿਆ ਕੈਨੇਡਾ ਤੁਹਾਨੂੰ ਤਾਂ ਫਿਰ?
ਹਾਂਜੀ ਆ ਹਾਂਜੀ, ਮੈਨੂੰ ਤਾਂ ਰਾਸ ਬਹੁਤ ਆਇਆ ਜੀ।
ਹਾਂ।
ਮੈਂ ਪਹਿਲੇ ਦਿਨ ਤੋਂ ਨਹੀਂ ਛੱਡ ਕੇ ਮੇਰੇ ਮੁੰਡੇ ਨੇ ਕੰਮ ਕਰਾਇਆ।
ਅੱਛਾ ਜੀ, ਕਿਆ ਬਾਤ।
ਗਲਾਸੀ ਰੋਜ਼ ਲਾਉਣਾ ਮੈਂ
ਕੰਮ ਤੁਸੀਂ ਕੀਤਾ ਹੀ ਨਹੀਂ, ਸੈੱਟ ਹੋ ਪਿ- ਪਿੱਛੇ ਤੋਂ ਹੀ ਫਿਰ ਤਾਂ ਸੌਖੇ ਹੋਵੋਗੇ।
ਨਾ। ਹਾਂਜੀ ਹਾਂਜੀ, ਅਸੀਂ ਤਕਰੀਬਨ ਹਰ ਸਾਲ ਹੀ ਇੰਡੀਆ ਚਲੇ ਜਾਈਦਾ।
ਹੈਂ, ਬੱਚਿਆਂ ਨੂੰ ਲੈ ਕੇ ਜਾਂਦੇ ਹੋ ਫਿਰ ਨਾਲ?
ਹਾਂਜੀ, ਪੋਤੇ ਪੋਤੀ, ਸਾਡਾ ਪੋਤਾ ਤਾਂ ਕਹਿੰਦਾ ਰਹਿਣਾ ਮੈਂ ਇੰਡੀਆ ਆ, ਉਹਦਾ ਬਹੁਤ ਚਿੱਤ ਲੱਗਦਾ।
ਨਹੀਂ, ਜਿਹੜਾ ਲੱਗਦਾ ਵੀ ਆਹ ਜਿਹੜੀ ਹੋਣ ਵਾਲੀ ਪੀੜ੍ਹੀ ਆ ਇਹ ਇੰਡੀਆ ਜਾਊਗੀ ਦੁਬਾਰਾ, ਅ, ਮੰਨ ਲਓ ਕਹੂਗੀ ਵੀ
ਹਾਂਜੀ ਹਾਂਜੀ, ਜਾਂ
ਨਹੀਂ ਚਾਹੀ ਜਾਂਦੇ ਆ,
ਹੈਂ?
ਜਿਹੜੀ ਤਾਂ ਆਹ ਸਾਡੇ ਬੱਚੇ ਨੇ ਇਹ ਤਾਂ ਜਾਂਦੇ ਆ ਜੀ, ਉਹ ਪੋਤਾ ਪੋਤੀਆਂ ਨੂੰ ਵੀ ਅਸੀਂ ਲੈ ਕੇ ਜਾਂਦੇ ਆ।
ਹਾਂਜੀ। ਹਾਂ।
ਉਦੋਂ ਗਾਹਾਂ ਦਾ ਪਤਾ ਨਹੀਂ ਵੀ ਹੁਣ ਉਹ ਸਾਡੇ ਤੋਂ ਬਾਅਦ ਵੀ ਉਹਨਾਂ ਲਿਜਾਣਗੇ ਜਾਂ ਨਾ ਲਿਜਾਣਗੇ, ਅਸੀਂ ਕਿਹੜਾ ਦੇਖਣ ਆਉਣਾ ਜੀ। ਗੱਲ ਤੇ ਆ ਹੁਣ ਜਿਹੜੀ ਉਹ ਘਟੀ ਜਾਂਦਾ ਬੱਚਿਆਂ ਦਾ ਉੱਥੇ।
ਨਹੀਂ ਨਹੀਂ ਉਹ ਹਾਂ, ਅੱਛਾ ਅੱਛਾ ਅੱਛਾ।
ਹਾਂਜੀ, ਕੋਈ ਮਾਹੌਲ ਉੱਥੇ ਇਦਾਂ ਦਾ ਹੋਈ ਜਾਂਦਾ, ਮਾਹੌਲ ਦੇ ਹਿਸਾਬ ਦੇ ਨਾਲ ਡਰਦਾ ਬੰਦਾ।
ਹਾਂਜੀ, ਮਾਹੌਲ ਨਹੀਂ ਜੀ ਠੀਕ ਜਿਹੜੇ।
ਹਾਂ, ਇਹ ਲੱਗਦਾ ਵੀ ਜਿਵੇਂ ਕਿਤੇ ਗੋਲੀ ਚੱਲ ਗਈ ਕਿਤੇ, ਇਹ ਚਲੋ ਚੱਲਦੀਆਂ ਤਾਂ ਇੱਥੇ ਵੀ ਚੱਲਦੀਆਂ, ਇਸ ਤੇ ਚੱਲ ਜਾਂਦੀਆਂ।
ਟੀਵੀ ਤੇ ਰੋਜ਼ ਸੁਣਦੇ ਆ ਜੀ, ਉੱਥੇ ਰੋਜ਼ ਦੋ ਤਿੰਨ ਥਾਂ ਤੇ ਗੋਲੀ ਚੱਲਦੀ ਆ ਰੋਜ਼ ਪੰਜਾਬ 'ਚ, ਰੋਜ਼ ਮਰਦੇ ਨੇ, ਰੋਜ਼ ਲੁੱਟਾਂ ਖੋਹਾਂ ਹੁੰਦੀਆਂ ਨੇ।
ਹਾਂ। ਅੱਛਾ।
ਇੱਥੇ ਜੇ ਤੁਸੀਂ ਇਨਸਾਨੀਅਤ ਤੌਰ ਤੇ ਰਹਿਣਾ ਆ,
ਇਸ ਚੀਜ਼ ਤੋਂ ਡਰਦੇ ਆ ਅਸੀਂ।
ਹਾਂ।
ਫਿਰ ਤੁਹਾਨੂੰ ਕੋਈ ਖਤਰਾ ਨਹੀਂ। ਇਨਸਾਨੀਅਤ ਤੌਰ ਤੇ ਉੱਥੇ ਬਾਗ ਵੀ ਕਰਦੇ, ਤੁਹਾਡੇ ਕੁਛ ਵੀ ਹੋ ਸਕਦਾ।
ਅੱਛਾ ਅੱਛਾ ਅੱਛਾ।
ਇੰਡੀਆ ਤੇ ਬਾਗ ਕਰਦੇ ਉਹਨੀ ਛੁਰਾ ਮਾਰ ਕੇ ਆ, ਬਾਅਦ ਚ ਸਾਰਾ ਕੁਝ ਹੋਣਾ, ਪਹਿਲਾਂ ਤਾਂ ਪੁੱਛਣਾ ਹੀ ਨਹੀਂ।
ਹਾਂ, ਇੱਥੇ ਇਹੋ ਜਿਹੀਆਂ ਗੱਲਾਂ ਘਟਨਾ ਨਹੀਂ ਹੁੰਦੀਆਂ ਕੋਈ ਵੀ ਕਿਸੇ ਤਰ੍ਹਾਂ ਦੀ ਆਏ?
ਨਹੀਂ ਹੁੰਦੀਆਂ ਜੀ,
ਹੁੰਦੀ ਬਹੁਤ ਘੱਟ ਹੁੰਦੀ,
ਹਾਂਜੀ।
ਸੌ ਚੋਂ ਇੱਕ ਕਿਤੇ
ਘੱਟ ਹੁੰਦੀ।
ਇਹ ਬਹੁਤ ਘੱਟ ਇੱਥੇ।
ਬਹੁਤ ਘੱਟ ਇੱਥੇ। ਆਪਾਂ ਨਾਲ ਦੇ ਦੇ ਘਰ ਦੇ ਦਾ ਸਾਨੂੰ ਡਿਪੈਂਡ, ਜੋ ਕੰਮ ਕਰਦਾ ਕਰਦਾ ਆਪਦਾ ਕਰਦਾ।
ਜਿਹੜੇ ਬੱਚਾ ਹੁਣ ਕਾਨੂੰਨ ਆ ਜੀ, ਜਿਵੇਂ ਜਸਟਿਨ ਟਰੂਡੋ ਨੇ ਕੋਈ ਆਪਣੇ ਬਹੁਤ ਆਏ ਸੀ ਉਦੋਂ ਲਗਾਤਾਰ ਜਹਾਜ਼ ਭਰ ਭਰ ਕੇ ਆ ਗਏ ਹਨਾ, ਪਲੱਸ ਟੂ ਕਰਕੇ ਬੱਚੇ ਆਈ ਗਏ, ਉੱਥੇ ਦਾ ਕਾਲਜ ਵੀ ਬੰਦ ਹੋਣ ਤੱਕ ਜਾ ਵੜੇ ਸੀ, ਇੱਥੇ ਜਾ ਕੇ ਠੀਕ ਆ, ਜਾਣੀ ਕੁੱਲ ਮਿਲਾ ਕੇ ਅ, ਕੈਨੇਡਾ ਰਾਸ ਆ ਗਈ ਤੁਹਾਨੂੰ ਹਨਾ?
ਹਾਂਜੀ, ਕੈਨੇਡਾ ਸਾਰਿਆਂ ਰਾਸ ਆਈ ਹੋਈ ਹੈ ਜੀ।
ਆ ਜਿੰਨੇ ਬੈਠੇ ਸਾਰਿਆਂ ਨੂੰ ਰਾਸ ਆਈ ਆ,
ਬਸ ਜਾਂਦੇ ਹਾਂ ਅਸੀਂ ਸਾਲ ਬਾਅਦ ਸਾਰੇ ਹੀ ਜਾਂਦੇ ਆ ਜੀ।
ਜਾ ਆਉਣੇ ਹੋ।
ਹੁਣ ਆਹ ਸਾਡੇ ਕੋਲ ਇੱਥੇ ਮੇਰੇ ਖਿਆਲ ਨਾਲ ਪੰਜ ਸੱਤ ਤਾਂ ਜਾ ਕੇ ਆ ਵੀ ਗਿਆ, ਹਜੇ ਆਉਣ ਵਾਲੇ ਆ।
ਇੱਕ ਮੈਂ ਤੁਹਾਡੀ ਵਧੀਆ ਗੱਲ ਲੱਗੀ ਵੀ ਕੰਮ ਵੀ ਨਹੀਂ ਜਵਾਕਾਂ ਨੇ ਕਰਨ ਦਿੱਤਾ ਤੇ ਅ, ਬੱਲੇ ਬੱਲੇ ਵੀ ਆ, ਨਜ਼ਾਰੇ ਵੀ ਲੈਣੇ ਆ ਹਨਾ।
ਹਾਂਜੀ ਹਾਂਜੀ, ਪੂਰੇ ਨਜ਼ਾਰੇ।
ਤੇ ਹੋਰ ਕੋਈ ਅ, ਗੱਲਬਾਤ ਕਿਸੇ ਤਰ੍ਹਾਂ ਦੀ ਵੀ ਇੱਥੋਂ ਦਾ ਕੋਈ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਨਹੀਂ ਚੰਗੀ ਲੱਗਦੀ,
ਬਸ ਸਾਨੂੰ ਤਾਂ ਸਭ ਕੁਝ ਚੰਗਾ ਲੱਗਦਾ।
ਕਿ ਡਰਦੇ ਆ ਵੀ ਕੁਛ ਕਹਿ ਤਾ ਸਰਕਾਰ ਨੂੰ?
ਨਹੀਂ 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 ਨਹੀਂ, ਬਹੁਤ ਵਧੀਆ ਜੀ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਜੀ। ਗੁਰਦੁਆਰਾ ਸਾਹਿਬ ਜਾਈਦਾ, ਜਿੰਨਾ ਗੁਰਦੁਆਰਾ ਸਾਹਿਬ ਇੱਥੇ ਮਾਹੌਲ ਵਧੀਆ, ਬੈਠਣ ਨੂੰ ਜੀ ਲੱਗਦਾ।
ਹਾਂਜੀ।
ਜਦੋਂ ਘਰੇ ਕਾ ਆਪਾਂ ਫੈਮਿਲੀ ਬੈਠ ਏਦਾਂ ਰੌਣਕ ਲੱਗੀ ਹੁੰਦੀ ਆ ਜੀ। ਉੱਥੇ ਜਾਓ ਆਪਣੇ ਗੁਰਦੁਆਰੇ ਹੈ ਹੀ ਨਹੀਂ।
ਉਹ ਸਿਆ- ਕੋਈ ਸਿਆਸਤ ਹੈ ਜੀ ਹੈ ਨਹੀਂ ਵੀ ਗੁਰੂ ਘਰਾਂ 'ਚ ਜਿਵੇਂ ਉੱਥੇ ਸਿਆਸਤ ਦੀ ਦਖਲਅੰਦਾਜ਼ੀ ਆ ਜੇ ਇੱਥੇ ਨਹੀਂ ਹੁੰਦੀਆਂ ਜੀ?
ਨਹੀਂ, ਇੱਥੇ ਕੋਈ ਸਿਆਸਤ ਨਹੀਂ ਹੈਗੀ ਗੁਰੂ ਘਰਾਂ 'ਚ ਨਾ ਜੀ, ਬਹੁਤ ਵਧੀਆ ਨੇ।
ਹਾਂ,
ਇੱਥੇ ਹੁਣ ਜਿਹੜੇ ਬੱਚੇ ਆਏ ਹੋਏ ਨੇ ਪੜ੍ਹਨ ਲਈ, ਉਹਨਾਂ ਨੂੰ ਦੇਖੋ ਗੁਰੂ ਘਰਾਂ ਚੋਂ ਖਾਣਾ ਫ੍ਰੀ, ਜਿੰਨਾ ਮਰਜ਼ੀ ਲੈ ਕੇ ਜਾਣ ਜੀ, ਕੋਈ ਰੋਕ ਟੋਕ ਨਹੀਂ ਹੈਗੀ।
ਠੀਕ ਆ। ਇਹ ਗੱਲ ਵੀ ਉਹ ਕੰਮ ਨਹੀਂ ਵਿਚਾਰਿਆਂ ਕੋਲੇ ਹੁੰਦਾ ਜਦੋਂ ਉਹ
ਨਾ
ਹਾਂਜੀ ਹਾਂਜੀ,
ਗੁਰੂ ਘਰਾਂ 'ਚ, ਇਹ ਗੱਲ ਹੈ ਬਹੁਤ ਵਧੀਆ ਲੱਗੀ।
ਨਾ, ਬਹੁਤ ਜ਼ਿਆਦਾ ਆ ਜੀ। ਆ
ਲੈ ਜਾਣ।
ਹਾਂ।
ਸਾਡੇ ਕੋਲੇ ਦੁਖਨਿਵਾਰਨ ਗੁਰਦੁਆਰਾ ਜੀ, ਮੇਰੇ ਹਿਸਾਬ ਦੇ ਨਾਲ ਵੀ ਸੌ ਬੱਚਾ ਇੱਥੋਂ ਰੋਜ਼ ਦਾ ਰੋਟੀ ਲੈ ਕੇ ਜਾਂਦਾ।
ਹਾਂਜੀ। ਇ- ਇੱਥੇ ਆਪਣੇ ਇਕੱਲੇ ਸਰੀ 'ਚ ਕਿੰਨੇ ਗੁਰਦੁਆਰੇ ਹੋਣਗੇ ਜੀ ਗੁਰੂ ਘਰ ਹੈਗੇ ਜੀ?
ਦਸ ਦਸ ਗਿਆਰਾਂ ਹੈਗੇ ਆ।
ਦਸ ਬਾਰਾਂ ਹੈਗੇ ਆ ਜੀ ਗੁਰਦੁਆਰੇ, ਵੱਡੇ ਗੁਰਦੁਆਰੇ ਆ ਨਾਲੇ।
ਨਹੀਂ, ਦਸ ਬਾਰਾਂ ਨਹੀਂ, ਪੰਜ ਛੇ ਨਹੀਂ। ਹਾਂ, ਅੱਛਾ ਅੱਛਾ। ਤੁਹਾਡਾ ਬਾਈ ਜੀ ਕੀ ਨਾਂ ਤੇ ਕਿਹੜਾ ਏਰੀਆ? ਹੁਣ ਜਾਣ ਪਛਾਣ ਕਰਾ ਦਿਓ ਜੀ ਸਾਰੀ।
ਮੇਰਾ ਨਾਮ ਗੁਰਪ੍ਰੇਮ ਹੈ ਜੀ।
ਹਾਂਜੀ।
ਮੋਗਾ ਜ਼ਿਲ੍ਹਾ, ਪਿੰਡ ਬੌਡੇ।
ਬੌਡੇ ਪਿੰਡ ਆ।
ਹਾਂਜੀ।
ਤੇ ਬੱਚਿਆਂ ਕੋਲੇ ਬੇ- ਬੇਟਾ ਕਿ ਬੇਟੀ ਇੱਥੇ?
ਹਾਂਜੀ, ਨਹੀਂ, ਬੇਟੀ ਹੈ ਜੀ।
ਕਿੰਨੇ ਕੁ ਸਾਲ ਹੋ ਗਏ ਆਏ ਨੂੰ ਜੀ?
ਮੈਨੂੰ ਤਾਂ ਹੁਣ ਤਾਂ ਪੰਜ ਕੁ ਮਹੀਨੇ ਹੋਏ ਆ। ਪਹਿਲਾਂ ਮੈਂ ਸੋਲਾਂ ਚ ਬੈਸਟਰ ਆਇਆ, ਹੁਣ ਪੱਕਾ ਆਇਆ।
ਅੱਛਾ, ਹੁਣ ਪੱਕੇ ਹੋ ਗਏ ਤੁਸੀਂ।
ਹਾਂਜੀ ਹਾਂਜੀ
ਫਿਰ ਤਾਂ ਤਾਂ ਰੌਣਕ ਜੀ ਆ ਗਈ ਚਿਹਰੇ ਤੇ ਹਨਾ।
ਹਾਂਜੀ ਹਾਂਜੀ
ਮੈਂ ਅਜੇ- ਮੈਂ ਕੱਚਾ ਵੀ ਨਹੀਂ, ਮੈਂ ਤਾਂ ਉਹੀ ਵੈਸੇ ਹੀ ਤੁਰਿਆ ਫਿਰਦਾ, ਮੈਂ ਤਾਂ ਭੜਕਦਾ ਜਾ।
ਹਾਂਜੀ ਹਾਂਜੀ
ਯਾਨੀ ਚਿਹਰੇ ਤੇ ਅ, ਇੱਥੋਂ ਦੀ ਤੇ ਇੱਥੋਂ ਦੀ ਰੌਣਕ ਤਾਂ ਹੈ ਨਾ ਵੀ ਕੋਈ ਗੱਲ ਕਿਸੇ ਤਰ੍ਹਾਂ ਦਾ ਵੀ ਆਪਣਾ ਆਪਣਾ ਇਹ ਪਾਣ ਪਾਣੀ ਤੋਂ ਲੈ ਕੇ ਜਾਂ ਦੇਖ ਲਈਏ ਹਨਾ, ਠੀਕ ਰਿਹਾ ਇੱਥੇ।
ਨਹੀਂ ਜੀ, ਉੱਥੇ ਉੱਥੇ ਨਾਲੋਂ ਵਧੀਆ ਇੱਥੇ। ਹਾਂਜੀ ਹਾਂਜੀ, ਵਧੀਆ ਇੱਥੇ।
ਫਿਰ ਕਿੰਨਾ ਲਾ ਜਾਂਦੇ ਦੋ ਤਿੰਨ ਘੰਟੇ ਇੱਥੇ ਵੀ ਗੱਲਾਂ ਬਾਤਾਂ ਕਰ ਲੈਂਦੇ
ਹਾਂਜੀ, ਤਿੰਨ ਕੁ ਘੰਟੇ ਹੁਣ ਜਿੰਨਾ ਚਿਰ ਕੰਮ ਕੁੰਮ ਨਹੀਂ ਹਜੇ ਕੋਈ ਵੀ, ਉਹਨਾਂ ਚਿਰ ਇੱਥੇ ਹੀ ਆ।
ਤੇ ਕੰਮ ਵੀ ਇਧਰੋਂ ਖੇਤਾਂ ਖੂ। ਅੱਛਾ, ਖੇਤੀ ਦੱਸਿਓ ਜੀ ਇੱਥੇ ਕਿਵੇਂ ਆ? ਜਿਵੇਂ ਐਡੇ ਐਡੇ ਹੁਣ ਕੱਲ ਗਿਆ ਸੀ ਇੱਕ ਫਾਰਮ ਹਾਊਸ 'ਚ, ਤੇ ਇੱਥੇ ਕਿਵੇਂ ਆਪਣੇ ਪੰਜਾਬੀਆਂ ਨੇ ਤਾਂ ਬਹੁਤ ਮੱਲਾਂ ਮਾਰੀਆਂ, ਐਡੇ ਐਡੇ ਫਾਰਮ ਪਏ ਆ ਹਜ਼ਾਰਾਂ ਏਕੜੀ ਹਨਾ, ਉਹ ਕਿਵੇਂ ਲੱਗਦਾ ਜੀ ਤੁਹਾਨੂੰ ਜਿਹੜਾ ਖੇਤੀ ਵਾਲਾ, ਜਿਹੜੇ ਇੱਧਰ ਜਿਵੇਂ ਬੈਰੀ ਤੋੜਨ ਜਾਂ ਹੋਰ
ਹਾਂਜੀ, ਵਧੀਆ ਖੇਤੀ ਇੱਥੇ, ਵਧੀਆ ਲੱਗਦਾ ਜੀ। ਹਾਂਜੀ ਹਾਂਜੀ, ਵਧੀਆ ਲੱਗਦਾ।
ਕਰਿਆ ਕੰਮ ਤੁਸੀਂ ਵੀ ਆ ਕੇ ਤੇ ਕਿ ਲੋੜ ਨਹੀਂ ਪਈ?
ਨਹੀਂ, ਹਜੇ ਨਹੀਂ ਕਰਿਆ ਜੀ।
ਕਰੋਗੇ ਹਨਾ ਲੱਗਦਾ ਮੈਨੂੰ।
ਹਾਂਜੀ। ਹਾਂ,
ਤੇ ਉਹ ਫਿਰ ਤੁਸੀਂ ਵੀ ਅਜੇ ਵੈਸ਼ਨੂੰ ਆ ਕਿ ਲਾ ਲੈਂਦੇ ਹੋ?
ਨਹੀਂ ਨਹੀਂ ਨਹੀਂ, ਪੈਗ ਚੱਲਦਾ ਜੀ। ਹਾਂਜੀ ਹਾਂਜੀ, ਪੈਗ ਡੇਲੀ ਲਾਉਂਦੇ।
ਫਿਰ ਠੀਕ ਹੈ, ਇਹ ਵਧੀਆ ਗੱਲ ਆ ਜੀ।
ਹਾਂਜੀ ਹਾਂਜੀ।
ਪੰਜ ਚਾਰ ਕੇ ਪੰਜ ਚਾਰੇ ਬੰਦੇ ਹੋਣੇ ਆ ਇੱਥੇ, ਬਾਕੀ ਸਾਰੇ ਪੈਗ ਲਾਉਣ ਵਾਲੇ ਜੀ।
ਮੇਰੇ ਹਿਸਾਬ ਦੇ ਨਾਲ ਦੋ ਦੋ ਤਿੰਨ ਹੀ ਇੱਥੇ ਵੇਲੇ ਮੈਨੂੰ
ਉਧਰਲੇ ਪਾਸੇ। ਹਾਂਜੀ, ਤੁਸੀਂ ਕੀ ਨਾਂ ਜੀ ਤੁਹਾਡਾ ਜੀ ਤੇ ਕਿਹੜਾ ਏਰੀਆ ਜੀ ਉਧਰੋਂ ਪੰਜਾਬ ਚੋਂ?
ਮੱਖਣ ਸਿੰਘ ਨਾਂ ਹੈ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ, ਪਿੰਡ ਮੋਲਾਬਾਦਪੁਰ।
ਹਾਂਜੀ ਜੀ। ਕਿਹੜਾ ਪਿੰਡ ਆ ਜੀ?
ਮੋਲਾਬਾਦਪੁਰ ਪਿੰਡ ਜੀ, ਗੜ੍ਹਸ਼ੰਕਰ ਦੇ ਨਾਲ।
ਮੂਲਾਬਾਦਪੁਰ। ਕਿੰਨਾ ਕੁ ਟਾਈਮ ਹੋ ਗਿਆ ਜੀ ਆਇਆਂ ਨੂੰ?
ਮੈਂ ਪੰਦਰਾਂ ਦਾ ਆਇਆ ਜੀ ਇੱਥੇ।
ਪੰਦਰਾਂ ਦੇ ਆਏ ਹੋ, ਫਿਰ ਤਾਂ ਮਿਲਦੀ ਹੈ ਪੈਨਸ਼ਨ ਤਾਂ ਹਨਾ?
ਨਹੀਂ, ਪੈਨਸ਼ਨ ਨਹੀਂ ਲੱਗੀ
ਅਜੇ ਪੈਂਤੀ ਦਸ ਸਾਲ ਰਹਿਣ ਤੇ ਆ ਜੀ।
ਕਿਉਂ ਫਿਰ ਆਏ ਕਿਉਂ ਜੀ?
ਪੈਨਸ਼ਨ, ਦਸ ਸਾਲ ਬਾਅਦ ਲੱਗਦੀ ਪੈਨਸ਼ਨ।
ਇਹ ਸਪਾਂਸਰ ਨਹੀਂ ਜੀ, ਸਪਾਂਸਰ
ਅੱਛਾ, ਦਸ ਸਾਲ ਉਮਰ ਦਾ ਸੋਈ ਨਹੀਂ ਹਿਸਾਬ ਹੁੰਦਾ ਜੀ।
ਨਹੀਂ, ਉਮਰ ਦਾ ਹਿਸਾਬ ਨਹੀਂ, ਦਸ
ਹੋ ਕੇ ਆਏ ਹੋ।
ਇਹ ਹੁਣ
ਸਾਲ ਹੀ ਚਾਹੀਦਾ ਨੇ।
ਉਮਰ ਵੀ ਪੈਂਹਠ ਸਾਲ ਹੋਵੇ ਤੇ ਦਸ ਸਾਲ ਵੀ।
ਕਰਤੀ ਜੀ ਇਹਨਾਂ ਨੇ, ਦਸ ਸਾਲ ਆਏ ਨੂੰ ਵੀ ਹੋਣ,
ਅੱਛਾ, ਦਸ ਸਾਲ ਆਏ ਨੂੰ ਹੁਣ ਉਮਰ ਪੈਂਹਠ ਸਾਲ ਹੋਵੇ ਫਿਰ ਪੈਨਸ਼ਨ ਲੱਗਦੀ ਹੈ।
ਹਾਂਜੀ ਹਾਂਜੀ
ਚਾਹੇ ਹੁਣ ਸੱਤਰ ਸਾਲ ਦੇ ਹੋ ਜਾਈਏ, ਪਰ ਦਸ ਸਾਲ ਰਿਆਂ ਨੂੰ ਹੋਣੇ ਚਾਹੀਦੇ।
ਬੱਚੇ ਵੀ ਤੁਹਾਡੇ ਪੱਕੇ ਪੁੱਕੇ ਉਸ ਹਿਸਾਬ ਨਾਲ ਹੋਣੇ ਚਾਹੀਦੇ ਹਨਾ।
ਹਾਂਜੀ ਹਾਂਜੀ।
ਇਹ ਜੀ ਜਿੱਦਾਂ ਜਿਹੜਾ ਬੰਦਾ ਤੁਹਾਨੂੰ ਮੰਗਾਉਂਦਾ, ਉਹਦੀ ਜ਼ਿੰਮੇਵਾਰੀ ਆ ਦਸ ਸਾਲ ਓਨ ਕਰਨਾ।
ਹਾਂ
ਉਹਦੇ ਮਗਰੋਂ ਗੌਰਮੈਂਟ ਜ਼ਿੰਮੇਵਾਰੀ ਲੈਂਦੀ ਵੀ ਦਸ ਸਾਲ ਪਹਿਲਾਂ ਜਿਹੜੇ ਆ ਜਿਹਨ ਮੰਗਾਇਆ ਜਾਂ
ਹਾਂਜੀ
ਪੱਕੇ ਹੋਏ ਤੋਂ ਬਾਅਦ।
ਉਹ ਉਹਦੀ ਜ਼ਿੰਮੇਵਾਰੀ ਆ, ਉਹ ਤੁਹਾਨੂੰ ਜੋ ਵੀ ਖਰਚਾ ਦੇਵੇ ਜਿੱਦਾਂ ਵੀ ਆ।
ਹਾਂ।
ਜਦੋਂ ਦਸ ਸਾਲ ਹੋ ਗਏ, ਫਿਰ ਗੌਰਮੈਂਟ ਦੀ ਜ਼ਿੰਮੇਵਾਰੀ ਆ। ਓਨ ਪਹਿਲਾਂ ਤੁਹਾਨੂੰ ਸਪਾਂਸਰ ਕੀਤਾ ਇਸ ਕੰਡੀਸ਼ਨ ਤੇ ਕਿ ਪਹਿਲੇ ਦਸ ਸਾਲ ਮੈਂ ਲੁੱਕ ਆਫਟਰ ਕਰੂੰ।
ਜਦੋਂ ਤੁਸੀਂ ਖਬਰਾਂ ਪੜ੍ਹਦੇ ਆ ਜੀ, ਕਿਤੇ ਐਂ ਫਿਕਰ ਜਿਹਾ ਨਹੀਂ ਹੁੰਦਾ ਜਿਹੜੇ ਬ- ਜਿਹੜੇ ਬੱਚੇ ਇੰਨੀ ਮਿਹਨਤ ਕਰਕੇ ਆਏ ਆ, ਉੱਥੇ ਇੰਨਾ ਘਰ ਲਾਇਆ ਹੁੰਦਾ, ਤੇ ਉਹ ਬੱਚਿਆਂ ਤੇ ਜਦੋਂ ਕੋਈ ਅ, ਨਵਾਂ ਕਾਨੂੰਨ ਥੋਪ ਦਿੰਦੇ ਆ ਵੀ ਇਹ ਬੱਚਿਆਂ ਨੂੰ ਕੱਢ ਦੇਣਗੇ ਜੀ, ਪੰਜਾਹ ਲੱਖ ਕੱਢਣਗੇ ਜੇ ਐਂ ਕਰਨਗੇ।
ਹਾਂਜੀ, ਅੱਛਾ ਜੀ। ਨਹੀਂ, ਹੁਣ ਤੁਹਾਨੂੰ ਦੱਸਦਾ ਜੀ ਇਹਦੀ ਗੱਲ, ਜਿੱਦਾਂ ਮੈਂ ਤਾਂ ਉੱਥੇ ਕੰਮ ਕਰਦਾ ਤੇ ਉਹ ਗੱਲ ਇਦਾਂ ਆ ਵੀ ਜਿਹੜਾ ਇਹਨਾਂ ਦਾ ਹੁਣ ਜਦੋਂ ਵਰਕ ਪਰ ਜਦੋਂ ਪੜ੍ਹ ਨਿਆਣੇ ਪੜ੍ਹ ਕੇ ਹਟ ਗਏ, ਜਿਹੜੇ ਪੁਰਾਣੇ ਆ ਥੋੜੇ, ਉਹਨਾਂ ਨੂੰ ਤਿੰਨ ਸਾਲ ਦਾ ਵਰਕ ਪਰਮਿਟ ਦੇ ਦਿੱਤਾ।
ਹਾਂ, ਬਿਲਕੁਲ ਜੀ। ਹਾਂਜੀ, ਜੀ ਜੀ।
ਜਦੋਂ ਹੁਣ ਉਹ ਰੀਨਿਊ ਕਰਾਉਣ ਜਾਂਦੇ ਆ ਤੇ ਉਹ ਰੀਨਿਊ ਨਹੀਂ ਕਰਦੇ ਜੀ।
ਉਹ ਕਹਿੰਦੇ ਵੀ ਤੂੰ ਪੜ੍ਹਨ ਆਇਆ ਸੀ, ਤੂੰ ਜਾ। ਫਿਰ ਜਿਹੜੇ ਨਿਆਣੇ ਆ ਉਹਨਾਂ ਨੂੰ ਇਹ ਕਰਨਾ ਪੈਂਦਾ, ਚਾਹੇ ਤਾਂ ਅਗਾਂਹ ਪੜ੍ਹਨ ਲੱਗ ਜਾਣ ਜਾਂ ਕਿਸੇ ਤੋਂ ਕੋਈ ਲੈਟਰ ਲੈਣ ਕੰਮ ਵਾਲੇ ਤੋਂ, ਮੇਰੇ ਕੋਲ ਕੰਮ ਹੈਗਾ ਹੈ ਜੀ, ਮੈਂ ਤੈਨੂੰ ਕੰਮ ਦੇਣਾ।
ਇਹ ਇਹ ਵੀ ਹੁਣ ਲੱਗਦਾ ਵੀ ਅਗਲੇ ਸਮੇਂ 'ਚ ਕੋਈ ਪੱਕੇ ਕਰ ਦੇਣਗੇ, ਜਿਵੇਂ ਵਿਚਾਰੇ ਅਜੇ ਤਾਂ ਨਵੇਂ ਜਿਹੜੇ ਆਏ ਆ।
ਹਜੇ ਨਹੀਂ ਜੀ ਲੱਗ।
ਜਿੰਨਾਂ ਕੋਲ ਪੇਪਰ ਨਹੀਂ ਹੈਗੇ ਜੀ, ਨਾ ਨਹੀਂ ਹੈਗੇ ਜਿਹੜੇ ਦੂਏ ਲੋਟ ਆਏ ਆ।
ਔਖਾ ਹੈ ਤਾਂ ਔਖਾ ਜੀ, ਹਨਾ। ਇੱਕ ਇੱਕ ਹੋਰ ਦੱਸਦਾ ਜੀ, ਤੁਹਾਨੂੰ ਪਤਾ ਹੋਣਾ ਤੁਹਾਡਾ ਐਲ ਐਮ ਆਈ ਜਿਹੜੀ ਵੱਜਦੀ ਹੈ, ਇਹ ਵੀ ਆਂਦੇ ਬਹੁਤ ਲੱਖਾਂ ਰੁਪਏ ਲੱਗ ਜਾਂਦਾ ਇਹ ਮੇਰੀ, ਅੱਗੇ ਤਾਂ ਫ੍ਰੀ 'ਚ ਮਿਲ ਜਾਂਦੀ ਸੀ ਇਹ
ਹਾਂਜੀ, ਹੁਣ ਉਹ ਵੀ ਸਟਾਪ ਕਰਨ ਲੱਗੇ ਆ ਜੀ, ਜਿੱਦਾਂ ਤੇ ਜਿੱਦਾਂ ਉਹ ਤੇ ਸਟ੍ਰਿਕ ਕਰ ਦੇਣਾ ਪਿਆ, ਉਹਦੀ ਜ਼ਿੰਮੇਵਾਰੀ ਵਧਾ ਦੇਣੀ ਆ, ਨਹੀਂ ਤਾਂ ਲੋਕਾਂ ਨੇ ਚ ਪੈਸਾ ਬਿਜ਼ਨਸ ਵਾਲਿਆਂ ਨੇ ਕਮਾਇਆ ਬਹੁਤ।
ਉਹਦਾ।
ਲੋਕਾਂ ਉੱਦਾਂ ਹੀ ਖਾਮ ਖਾ ਨੇ
ਹਾਂ, ਇਹ ਇਹ
ਹਾਂਜੀ ਹਾਂ
ਪੈਸੇ ਕਮਾ ਲਏ।
ਜ਼ਿਆਦਾਤਰ ਤਾਂ ਪੰਜਾਬੀ ਆ, ਜਿਵੇਂ ਐਲ ਐਮ ਆਈ ਲੈਣੀ ਆ, ਉਹਨਾਂ ਕੋਲੇ ਕੰਮ ਕੀਤਾ ਹੁੰਦਾ, ਉਹਦੇ 'ਚ ਵੀ ਲੱਗਦਾ ਜੀ ਪੰਜਾਬੀ ਇਹੋ ਜਿਹਾ ਕੁਛ ਵੀ ਹੋ ਜਾਂਦਾ ਵੀ ਉਹਨਾਂ ਦੇ ਨਹੀਂ ਵੀ ਢੰਗ ਨਾਲ ਕੋਈ ਜ਼ਿਆਦਾ ਪੈਸਾ ਲੈ ਕੇ ਵੀ ਦਿੰਦੇ ਨਹੀਂ ਉਹ, ਇਹ ਜੇ ਕੋਈ।
ਨਹੀਂ ਜੀ, ਇੱਦਾਂ ਹੈਗਾ ਜਿਹੜਾ ਟਰੱਕ ਡਰਾਈਵਰ ਤੁਹਾਨੂੰ ਨੇੜੇ ਐਗਜ਼ਾਮਪਲ ਦਾ ਕੰਸਟਰਕਸ਼ਨ 'ਚ ਆ, ਉਹ ਜਦੋਂ ਦੁਬਈ ਚੋਂ ਸੱਦ ਲੈਂਦੇ ਵੀ ਅਸੀਂ ਇੰਨੇ ਪੈਸੇ ਦੇਵਾਂਗੇ, ਕਿਉਂਕਿ ਉਹਨੂੰ ਉਹਨਾਂ ਨੂੰ ਸ਼ੋਅ ਕਰਨਾ ਹੀ ਪੈਣਾ, ਚਾਹੇ ਤੋਂ ਘੱਟ ਤੋਂ ਤਨਖਾਹ ਦੇ ਨਹੀਂ ਸਕਦੇ, ਪਰ ਜਿਹੜਾ ਮਿਨੀਮਮ ਪੇ ਤੋਂ ਉਹਨਾਂ ਨੂੰ ਜ਼ਿਆਦਾ ਦੇਣੀ ਪੈਣੀ ਆ, ਕਿਉਂਕਿ ਬੰਦੇ ਨੇ ਗੌਰਮੈਂਟ ਨੇ ਦੇਖਣਾ ਵੀ ਉਹਨਾਂ ਨੂੰ ਰਹਿਣਾ ਵੀ ਆ ਕੇ।
ਹਾਂਜੀ ਜੀ। ਹਾਂਜੀ ਜੀ। ਹਾਂਜੀ ਜੀ।
ਉਹ ਫਿਰ ਕੀ ਕਰਦੇ ਆ, ਬੰਦੇ ਨੂੰ ਦਿੰਦੇ ਪੈਸੇ ਘੱਟ ਵਾ, ਚੈੱਕ ਜ਼ਿਆਦਾ ਦੇ ਦੇਣਾ, ਮੁੜ ਕੇ ਲੈ ਲੈਣੇ ਪੇਪਰਾਂ 'ਚ ਬਣਾ ਕੇ, ਕਹਿਣਾ ਚੈੱਕ ਕੈਸ਼ ਕਰਾ ਕੇ ਬਾਕੀ ਮੈਨੂੰ ਮੋੜ ਦੇ।
ਉਹ ਪੇਪਰਾਂ 'ਚ ਬਣਾ ਦਿੰਦੇ ਆ।
ਹੂੰ, ਇਹ ਗੱਲ ਵੀ ਹੈ।
ਹੈ ਜੀ, ਜਿੱਦਾਂ ਰੱਖ ਲਓ ਵੀ ਤੀਹ ਡਾਲੇ ਦਿਓ ਤਾਂ ਉਹਨੂੰ ਦੇਣੇ ਉਹਨੇ ਵੀਹ ਆ, ਕਹਿੰਦੇ ਜਿਹੜੇ ਦਸ ਘੰਟੇ ਦੇ ਆ ਉਹ ਮਗਰੋਂ ਨਹੀਂ ਲੈ ਲੈਣੇ ਜਿੰਨੇ ਵੀ ਹੈਗੇ ਆ, ਕਹਿੰਦਾ ਕੈਸ਼ ਦੇ ਦੇ।
ਗੌਰਮੈਂਟ ਨੂੰ ਟੈਕਸ ਤਾਂ ਜਾਣਾ ਚਾਹੀਦਾ, ਫੇਰ ਹੀ ਆ ਜੀ ਉਹਦਾ।
ਹਾਂਜੀ
ਯਾਨੀ ਇੱਥੇ ਜੇ ਟੈਕਸ ਦਿੰਦੇ ਆ ਤਾਂ ਉਹ ਸਹੂਲਤਾਂ ਸਰਕਾਰ ਦਿੰਦੀ ਆ ਉਸ ਹਿਸਾਬ ਨਾਲ।
ਉਹ ਤਾਂ ਸਰਕਾਰ ਦਿੰਦੀ ਆ ਟੈਕਸ ਦਿੰਦੇ।
ਬਿਲਕੁਲ ਜੀ।
ਤੇ ਇੱਕ ਜੇ ਆਪਾਂ ਹੋਰ ਗੱਲ ਕਰਦੇ ਆ ਜੀ ਇੱਧਰਲੇ ਪਾਸਿਓਂ, ਤੁਸੀਂ ਦੱਸੋਗੇ ਜੀ, ਕਿਸਾਨ ਅੰਦੋਲਨ ਚੱਲਿਆ ਲੰਬਾ ਸਮਾਂ ਜੀ, ਹੁਣ ਉੱਥੇ ਹੁਣ ਦੁਬਾਰਾ ਫੇਰ ਸਰਕਾਰ ਨੇ ਆਹ ਜਿਹੜੀ ਉੱਥੇ ਆਂਹਦੇ ਸੀ ਵੀ ਉਹਨਾਂ ਨਾਲ ਗੱਲਬਾਤ ਕਰ ਲਏ ਤੇ ਆਂਹਦੇ ਸੀ ਵੀ ਗ੍ਰਿਫਤਾਰ ਕਰ ਲਏ ਕਿਸਾਨ, ਤੇ ਉਹਨਾਂ ਦੀ ਜਿਹੜੀ ਟਰਾਲੀਆਂ ਵੀ ਲੋਕ ਲੈ ਗਏ ਉੱਥੇ ਟੈਂਟਾਂ 'ਚ, ਉਹਨਾਂ ਨੇ ਭੰਨ ਤੋੜ ਵੀ।
ਆਹ ਲਓ ਜੀ, ਇੱਧਰ ਵੀ ਕਿਸਾਨ ਸਾਹਿਬ ਦੀ
ਉਹ ਇੱਥੇ ਬੈਠੇ ਤੁਸੀਂ ਫਿਕਰ ਬਹੁਤ ਕਰਦੇ ਆ ਪੰਜਾਬੀ, ਕਿਉਂ ਜਦੋਂ ਕਿਸਾਨ ਅੰਦੋਲਨ ਚੱਲਿਆ ਤੇ ਬਹੁਤ ਪੈਸਾ ਇੱਥੋਂ ਗਿਆ ਵੀ ਚਲੋ ਹੋਂਦ ਦੀ ਲੜਾਈ ਆ ਸਾਡੀ ਦੀ, ਤੇ ਹੁਣ ਦੁਬਾਰਾ ਫਿਰ ਜਿਹੜੇ ਇਹ ਜਿਹਾ ਕੁਛ ਹੋ ਜਾਂਦਾ, ਉਹ ਕਿਵੇਂ ਦੇਖਦੇ ਹੋ ਤੁਸੀਂ ਇਸ ਮਾਮਲੇ 'ਚ ਨੂੰ?
ਕਿਸਾਨਾਂ ਦਾ ਤਾਂ ਨਾ, ਕਿਸਾਨਾਂ ਦੀਆਂ ਜਥੇਬੰਦੀਆਂ ਹੋ ਗਈਆਂ ਜ਼ਿਆਦਾ, ਇਹ ਇੱਕ ਨਹੀਂ ਨਾ ਹੁੰਦੀ, ਜੇ ਇੱਕ ਹੋ ਜਾਣ ਫਿਰ ਤਾਂ ਕੰਮ ਚੱਲ ਜੇ।
ਹਾਂ,
ਆਪ ਪਾਟ ਗਏ ਕਿਸਾਨ, ਹਾਂ ਗੌਰਮੈਂਟ
ਪਾਟ ਗਏ ਆਪ,
ਅੱਛਾ ਅੱਛਾ,
ਪਾੜਦੀ ਆ ਇਹਨਾਂ ਨੂੰ,
ਤੇ ਉਹ ਅੱਧੇ ਵਿੱਚ ਸਰਕਾਰ ਨਾਲ ਮਿਲ ਜਾਂਦੇ ਆ, ਪਿੱਠੂ ਬਣ ਜਾਂਦੇ ਆ, ਉਹ ਗੜਬੜ ਤਾਂ ਹੀ ਕਰਦੇ।
ਉਹ ਕਰਦੇ ਆ।
ਨਹੀਂ, ਸਰਕਾਰ ਦੀ ਹਿੰਮਤ ਨਹੀਂ ਗੀ ਕਿ ਕਿਸਾਨਾਂ ਨੂੰ ਉਹ ਕਰੇ।
ਨਹੀਂ, ਇੰਨਾ ਚਿਰ ਪਹਿਲਾਂ ਵੀ ਗਿਆਰਾਂ ਮਹੀਨੇ ਮਤਲਬ ਉੱਤੇ ਹੋ ਗਏ ਸੀ, ਉਹ ਵੀ ਉਹ ਕਰਕੇ ਆਏ ਸੀ।
ਹਾਂ, ਕੁਛ ਬੰਦੇ ਦੇ ਅੰਦਰ ਖਾਤੇ ਉਹ ਜਿਹੜੇ ਹੈਗੇ ਆ, ਉਹ ਮ- ਗੜ- ਗੜਬੜ ਕਰਦੇ ਆ ਉਹ।
ਪੈਸੇ ਲੈਂਦੇ ਆ,
ਹੂੰ, ਇਹ ਗੱਲਾਂ ਦਾ ਵੀ ਹੈ ਹਨਾ।
ਸਾਰਾ ਕੁਝ ਹੁੰਦਾ।
ਹਾਂ, ਬਿਲਕੁਲ ਜੀ।
ਤੇ ਇਹ ਤੋਂ ਬਾਅਦ ਕਿਵੇਂ ਲੱਗਦਾ ਜੀ ਅਗਲਾ ਪੰਜਾਬ ਦਾ? ਤੁਸੀਂ ਪੰਜਾਬ ਦੀਆਂ ਖਬਰਾਂ ਵੀ ਸੁਣਦੇ ਹੋਵੋਗੇ, ਪੰਜਾਬ 'ਚ ਜਿਹੜਾ ਕੁਝ ਹੋ ਰਿਹਾ, ਵਰਤਾਰੇ ਹੋ ਰਹੇ ਆ, ਨਸ਼ੇ ਚੱਲ ਰਹੇ ਆ ਜਾਂ ਕੋਈ ਹੋਰ ਚੱਲ ਰਿਹਾ, ਕਿਸੇ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਂਦੀਆਂ, ਸਰਕਾਰ ਪ੍ਰਤੀ ਲੋਕਾਂ ਦਾ ਬਹੁਤ ਰੋਹ ਆ ਵੀ ਸਹੀ ਨਹੀਂ ਸਿਸਟਮ ਚੱਲ ਰਿਹਾ। ਇੱਥੋਂ ਦੇ ਸਿਸਟਮ ਦਾ ਬਹੁਤ ਫਰਕ ਆ।
ਸਰਕਾਰ ਦਾ ਤੇ ਨਾ ਕੋ- ਕੋਈ ਹੁਣ ਦਿਨੋਂ ਦਿਨ ਨਿਗਾਰ ਆਉਂਦਾ ਹੀ ਜਾਣਾ ਹੈ ਸਰਕਾਰ। ਜਿਹੜਾ ਅੱਜ ਬੰਦਾ, ਕੱਲ੍ਹ ਨੂੰ ਬੰਦਾ ਉਦੋਂ ਮਾੜਾ ਹੀ ਆਊਗਾ। ਬੰਦਾ ਦੀ ਜਿਹੜੀ ਨੇਚਰ ਹੈ, ਸੋਚਣੀ ਮਾੜੀ ਹੋ ਗਈ ਹੈ। ਪੈਸਾ ਕਮਾਉਣ ਦਾ ਰਕ ਮੰਨ ਲੋਕਾਂ ਨੇ, ਬੰਦੇ ਦਾ ਮਤਲਬ ਜਿਹੜਾ ਇਨਸਾਨੀਅਤ ਦੀ ਕਦਰ ਹੀ ਕੋਈ ਨਹੀਂ।